ਪੰਜਾਬ ਦੀ ਰਾਜਨੀਤੀ ਪਹਿਲਾਂ ਹੀ ਬੜੀ ਸਿਖਰਾਂ ਤੇ ਸੀ, ਕਿਉਂਕਿ 2027 ਦੀਆਂ ਚੋਣਾਂ ਨੇੜੇ ਆ ਰਹੀਆਂ, ਹਰ ਇੱਕ ਪਾਰਟੀ ਆਪਣਾ ਪੂਰਾ ਜ਼ੋਰ ਲਾ ਰਹੀ ਆ। ਪਹਿਲਾਂ ਆਪਾਂ ਬਲਾਕ ਸੰਮਤੀ ਵੇਲੇ ਵੇਖਿਆ ਕਿ ਕਿਵੇਂ ਅਕਾਲੀ ਦਲ ਦੀ ਲਹਿਰ ਚੱਲੀ ਕਿ ਡਾਇਨਾਸੌਰ ਵਾਪਸ ਆ ਗਏ। ਉਸੇ ਲਹਿਰ ਦੇ ਵਿੱਚ ਵਿੱਚ ਬੜਾ ਜੋ ਸੋਸ਼ਲ ਮੀਡੀਆ ਉੱਪਰ ਇਹ ਵਾਇਰਲ ਹੋਏ, ਹਰੇਕ ਫੋਟੋਆਂ ਪਾਉਣ ਲੱਗਿਆ ਤੇ ਹੁਣ ਬੜੀ ਚਰਚਾ ਦੇ ਵਿੱਚ ਸੀ ਸੁਖਬੀਰ ਬਾਦਲ, ਤੇ ਜਿਸ ਤੋਂ ਬਾਅਦ ਮਜੀਠੀਆ ਦੀ ਜ਼ਮਾਨਤ ਨੇ ਤਾਂ ਬਿਲਕੁਲ ਸੋਸ਼ਲ ਮੀਡੀਆ ਉੱਪਰ ਭੁਚਾਲ ਲਿਆ ਦਿੱਤਾ, ਕਿਉਂਕਿ ਉਹਨਾਂ ਦੇ ਜੋ ਸਾਥੀ ਬਿਆਸ ਵਾਲੇ ਜੋ ਬਾਬੇ ਉਹਨਾਂ ਨੂੰ ਮਿਲੇ ਤੇ ਜਿਸ ਤੋਂ ਬਾਅਦ ਜ਼ਮਾਨਤ ਮਿਲੀ, ਤੇ ਭਗਵੰਤ ਮਾਨ ਨੇ ਵੀ ਇੱਕ ਟਵੀਟ ਕੀਤਾ, ਜਿਸ ਤੋਂ ਬਾਅਦ ਹਰ ਪਾਸੇ ਇਹਨਾਂ ਦੀਆਂ ਹੀ ਗੱਲਾਂ ਹੋਣ ਲੱਗੀਆਂ। ਹਰ ਇੱਕ ਸੋਸ਼ਲ ਮੀਡੀਆ ਤੇ ਕਮੈਂਟਾਂ ਦੇ ਵਿੱਚ ਵੀ ਚਰਚਾ ਛਿੜੀ ਕਿ ਇਹ ਬਣ ਕੀ ਗਿਆ, ਕਿਵੇਂ ਪੰਜਾਬ ਦੀ ਰਾਜਨੀਤੀ ਵਿੱਚ ਇੱਕੇ ਦਮ ਭੁਚਾਲ ਜਿਹਾ ਆ ਗਿਆ। ਤੇ ਹੁਣ ਬਿਕਰਮਜੀਤ ਮਜੀਠੀਆ ਜੇਲ੍ਹ ਤੋਂ ਬਾਹਰ ਆ ਗਏ ਤੇ ਉਹਨਾਂ ਨੇ ਆਉਣ ਸਾਰ ਕਿਵੇਂ ਸਾਰੀਆਂ ਅੰਦਰਲੀਆਂ ਗੱਲਾਂ ਦੱਸੀਆਂ ਕਿ ਮੈਨੂੰ ਕਿਸ ਤਰ੍ਹਾਂ ਕੈਦੀਆਂ ਦੇ ਨਾਲ ਪਾਇਆ, ਜੋ ਪਹਿਲਾਂ ਹੀ ਜੋ ਲੰਮੀਆਂ ਸਜ਼ਾਵਾਂ ਕੱਟ ਰਹੇ ਸੀ। ਮੈਂ ਬੈਰਕ ਦੇ ਵਿੱਚ ਇੱਕ ਅੱਖ ਬੰਦ ਕਰਕੇ ਸੌਂਦਾ ਸੀ ਤੇ ਇੱਕ ਅੱਖ ਖੋਲ੍ਹ ਕੇ ਕਿ ਸ਼ਾਇਦ ਮੇਰੇ ਨਾਲ ਕੋਈ ਅਣਹੋਣੀ ਨਾ ਹੋ ਜਾਵੇ। ਤੇ ਹੁਣ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਮੁੱਛਾਂ ਨੂੰ ਤਾਅ ਦਿੱਤੇ, ਪੱਟਾਂ ਤੇ ਥਾਪੀਆਂ ਮਾਰੀਆਂ ਤੇ ਫੇਰ ਮੁੱਖ ਮੰਤਰੀ ਨੂੰ ਇੱਕ ਵਾਰ ਵੰਗਾਰਿਆ। ਸ਼ਾਇਦ ਕੋਈ ਬੇਬਸੀ ਜਿਹੀ ਲੱਗੀ ਜਿਵੇਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਪਰ ਪਾਇਆ, ਉਹ ਸਾਰਿਆਂ ਨੇ ਵੇਖਿਆ ਤੇ ਜਿਸ ਤੋਂ ਬਾਅਦ ਹਰ ਇੱਕ ਗੱਲ ਖੁੱਲ੍ਹ ਕੇ ਸਾਹਮਣੇ ਆਉਣ ਲੱਗੀ, ਕਿਉਂਕਿ ਰਾਜਨੀਤੀ ਦੇ ਵਿੱਚ ਅਜਿਹੇ ਦਾਅ ਪੇਚ ਤਾਂ ਚੱਲਦੇ ਹੀ ਰਹਿੰਦੇ ਆ। 2027 ਦੀਆਂ ਚੋਣਾਂ ਨੂੰ ਲੈ ਕੇ ਕਿਵੇਂ ਕਾਂਗਰਸ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਚੰਨੀ ਨੇ ਅੱਜ ਵੀਡੀਓ ਜਾਰੀ ਕੀਤੀ ਤੇ ਉਸ ਵੀਡੀਓ ਦਾ ਵੀ ਉਹਨਾਂ ਨੇ ਵੇਰਵਾ ਮੰਗਿਆ ਕਿ ਇਹ ਕੌਣ ਮੁੰਡੇ ਆ, ਕਿੱਥੋਂ ਦੇ ਆ, ਜਿਨ੍ਹਾਂ ਨਾਲ ਬਹਿ ਕੇ ਇਹ ਗੱਲਾਂ ਕਰਦੇ ਆ, ਜਿਨ੍ਹਾਂ ਨੇ ਨਸ਼ੇ ਦੇ ਵਿਰੁੱਧ ਕਿਹਾ ਸੀ ਅਸੀਂ ਠੱਲ੍ਹ ਪਾ ਦਿੱਤੀ, ਪਰ ਉਹ ਕਹਿ ਰਹੇ ਸੀ ਕਿ ਇਹ ਤਾਂ ਕਹਿੰਦੇ ਆ ਸ਼ਰੇਆਮ ਵਿਕਦਾ। ਇਹ ਸਾਰਿਆਂ ਨੂੰ ਪਤਾ ਕਾਂਗਰਸ ਦੇ ਵਿੱਚ ਕਿੰਨਾ ਕਾਟੋ ਕਲੇਸ਼ ਚੱਲ ਰਿਹਾ। ਹਾਲੇ ਉਹਨਾਂ ਨੇ ਇਹ ਆਪਣਾ ਜੋ ਮੁਖੀ ਆ, ਜੋ ਸੀਐਮ ਦਾ ਚਿਹਰਾ ਅਨਾਉਂਸ ਨਹੀਂ ਕੀਤਾ। ਹਰ ਇੱਕ ਨੂੰ ਇਹੀ ਆ ਕਿ ਸ਼ਾਇਦ ਸਾਡਾ ਨਾਮ ਆ ਜਾਵੇ। ਚਰਨਜੀਤ ਚੰਨੀ ਪਿਛਲੀ ਵਾਰ ਜੋ ਇਲੈਕਸ਼ਨ ਲੜੇ ਸੀ, ਪਰ ਇਸ ਵਾਰ ਵੀ ਜੋ ਹਵਾ ਉਹ ਚਰਨਜੀਤ ਚੰਨੀ ਦਾ ਹੀ ਨਾਂ ਲੈ ਰਹੇ ਆ ਸਭ। ਤੇ ਹੁਣ ਗੱਲ ਕਰਦੇ ਆ ਬਿਕਰਮ ਮਜੀਠੀਏ ਦੀ ਕਿ ਕਿਵੇਂ ਪਹਿਲਾਂ ਉਹ ਜੇਲ੍ਹ ਦੇ ਵਿੱਚ ਬੰਦ ਰਹੇ। ਉਹਨਾਂ ਨੇ ਕਿਹਾ ਵੀ ਕਿ ਕਿੱਥੇ ਆ ਉਹ ਪ੍ਰਾਪਰਟੀ ਜੋ ਜਿਸ ਤੇ ਆਰੋਪ ਦੇ ਵਿੱਚ ਮੈਨੂੰ ਗ੍ਰਿਫਤਾਰ ਕੀਤਾ ਗਿਆ। ਉਹ 540 ਕਰੋੜ ਸ਼ਾਇਦ ਇਹਨਾਂ ਨੂੰ ਲੱਭੇ ਨਹੀਂ, ਕਿੱਥੇ ਗਏ ਉਹ? ਜੋ ਇੰਨਾ ਹਜ਼ਾਰ ਕਿੱਲੇ ਦੀ ਗੱਲ ਕਰਦੇ ਸੀ, ਉਹ ਵੀ ਨਹੀਂ ਇਹਨਾਂ ਨੂੰ ਲੱਭੇ ਤੇ ਨਾ ਹੀ ਕੋਰਟ ਦੇ ਵਿੱਚ ਕੋਈ ਪ੍ਰੂਫ ਦੇ ਸਕੇ, ਜਿਸ ਕਰਕੇ ਅਦਾਲਤ ਨੇ ਮੈਨੂੰ ਰਾਹਤ ਦੇ ਦਿੱਤੀ। ਸਾਰਿਆਂ ਨੇ ਇਹ ਵੇਖਿਆ ਕਿ ਕਿਵੇਂ ਜਿਵੇਂ ਉਹਨਾਂ ਨੂੰ ਬਿਆਸ ਦੇ ਮੁਖੀ ਮਿਲਣ ਗਏ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਆਪ ਰੱਬ ਹੋ, ਤੁਸੀਂ ਅੱਜ ਇਹਨਾਂ ਨੂੰ ਕਿਵੇਂ ਮਿਲਣ ਆ ਗਏ? ਤੇ ਉਹਨਾਂ ਨੇ ਕਿਹਾ ਸੀ ਕਿ ਇਹ ਮੇਰੇ ਦੋਸਤ ਨੇ, ਸਾਡਾ ਇਹਨਾਂ ਨਾਲ ਪਰਿਵਾਰਕ ਰਿਸ਼ਤਾ, ਮੈਂ ਇਹਨਾਂ ਨੂੰ ਤਾਂ ਮਿਲਣ ਆਇਆ। ਤੇ ਇਹ ਪਹਿਲਾਂ ਵੀ ਉਹਨਾਂ ਨੇ ਜੋ ਮੁਲਾਕਾਤਾਂ ਕੀਤੀਆਂ ਸੀ, ਕਿਉਂਕਿ ਇਹਨਾਂ ਦੇ ਸਬੰਧ ਪਹਿਲਾਂ ਤੋਂ ਹੀ ਆਪਸ ਵਿੱਚ ਚੰਗੇ ਆ, ਪਰਿਵਾਰ ਦੇ ਨਾਲ ਆਉਣੀ ਜਾਣੀ ਆ, ਕਿਉਂਕਿ ਇੱਕ ਦੂਜੇ ਨਾਲ ਇਹਨਾਂ ਦਾ ਮਿਲਵਰਤਨ ਵਧੀਆ। ਤੇ ਆਪਾਂ ਬਾਹਰ ਵੀ ਵੇਖਿਆ ਕਿ ਕਿਵੇਂ ਇਹ ਇੱਕ ਦੂਜੇ ਨਾਲ ਜਾਂਦੇ ਆ, ਕਿਉਂਕਿ ਇਹਨਾਂ ਦੇ ਜੋ ਆਪਸੀ ਰਿਸ਼ਤੇ ਆ ਉਹ ਵਧੀਆ। ਤਾਂ ਹੀ ਇਹਨਾਂ ਨੇ ਕਿਹਾ ਸੀ ਕਿ ਸਾਡਾ ਤਾਂ ਭਾਈ ਪਰਿਵਾਰਕ ਮਸਲਾ, ਤੁਸੀਂ ਇਹਨਾਂ ਦੇ ਵਿੱਚ ਨਾ ਪਾਓ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਅੱਗੇ ਕੀ ਕੀ ਹੁੰਦਾ ਪੰਜਾਬ ਦੀਆਂ 2027 ਦੀਆਂ ਚੋਣਾਂ ਨੂੰ ਲੈ ਕੇ।